ਆਤਮਕਾਰ ਕ੍ਰਮ ਚੋਦਰੀ ਤੇ ਇਹਨਾਂ ਦੀਆਂ ਫੁਕਰੀਆਂ ਦੀ ਵਜ੍ਹਾ ਕਰਕੇ ਫਿਰ ਲੋਕ ਜੱਟਾਂ ਤੋਂ ਨਫ਼ਰਤ ਕਰਦੇ ਆ ਇਸ ਕਰਕੇ ਤੁਸੀਂ ਪ੍ਰਯਾਸ ਕਰੋ ਇਦਾਂ ਦੇ ਜਾਤੀਵਾਦ ਹਜ਼ਾਰਾਂ ਨੂੰ ਪ੍ਰਮੋਟ ਕਰਨ ਵਾਲੇ ਰਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਔਰ ਜਾਤਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਬੈਨ ਹੋਣੇ ਚਾਹੀਦੇ ਆ ਮੇਰੇ ਵੀਰੋ ਉਹ ਗਾਣਿਆਂ ਦੇ ਵਿੱਚ ਉਹਨਾਂ ਦੇ ਲੱਖ ਮਿੰਨੇ 20 ਲੱਖ ਇੱਕ ਕੁੜੀ ਦਾ ਸਭਾਂ ਦੇ ਕਾ ਜਿੰਦਾਬਾਦ ਹਿੰਦੂ ਮੁਸਲਮਨ ਸਿੱਖ ਸਾਈਆਂ ਦਾ ਕਾ ਜਿੰਦਾਬਾਦ ਲਵ ਯੂ ਮੇਰੇ ਵੀਰੋ ਤੁਸੀਂ ਮੇਰੀ ਤਾਕਤ ਆ ਤੁਹਾਡੇ ਨਾਲ ਹੀ ਡਾ. ਗੁਰਿੰਦਰ ਸਿੰਘ ਰੰਗਰੇਟੇ ਦੀ ਸਰਵਾਰੀ ਆ ਤੇ ਅਸੀਂ ਫੇਰ ਨਵੀਂ ਸ਼ੁਰੂਆਤ ਕਰਨੀ ਆ ਸਮਾਜ ਲਈ ਆਪਣੇ ਭਾਰਤ ਲਈ ਆਪਣੇ ਤਿਰੰਗੇ ਲਈ ਆਪਣੇ ਭਾਰਤ ਦੇ ਸੰਵਿਧਾਨ ਲਈ ਆਪਣੇ ਭਾਰਤ ਦੇ ਲੋਕਾਂ ਲਈ ਹਰ ਧਰਮ ਦੇ ਲੋਕਾਂ ਲਈ ਚਾਹੇ ਉਹ ਮੇਰੇ Hindu ਭਰਾ ਨੇ ਚਾਹੇ ਮੁਸਲਮਾਨ ਭਰਾ ਨੇ ਚਾਹੇ ਮੇਰੇ ਇਸਾਈ ਭਰਾ ਨੇ ਚਾਹੇ ਮੇਰੇ OBC BC ਭਰਾ ਨੇ ਤੇ ਚਾਹੇ ਉਹ ਮੇਰੇ ਜੈਨੀ ਬੋਧੀ ਭਰਾ ਨੇ ਉਹਨਾਂ ਸਾਰੇ ਭੈਣ ਭਰਾਵਾ ਦੇ ਦਰਦ ਨੂੰ ਮੈਂ ਆਪਣਾ ਦਰਦ ਸਮਝਦਾ ਹਾਂ ਤੁਹਾਡੀਆਂ ਖੁਸ਼ੀਆਂ ਨੂੰ ਮੈਂ ਆਪਣੀਆਂ ਖੁਸ਼ੀਆਂ ਸਮਝਦਾ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ ਹਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਭਾਈਚਾਰਕ ਸਾਜ ਨੂੰ ਕਾਇਮ ਰੱਖਣ ਤੇ ਹੀ ਪ੍ਰਯਾਸ ਕਰੂੰਗਾ ਮੈਂ ਲੇਕਿਨ ਉਹ ਸ਼ਰਾਪ ਦੀ ਅੰਸਰ ਜਿਨ੍ਹਾਂ ਨੇ ਭਾਈਚਾਰਕ ਸਾਜ ਨੂੰ ਖਰਾਬ ਕਰਨ ਦੇ ਲਈ ਜਾਤਾਂ ਪਾਤਾਂ ਨੂੰ ਬੜਾਵਾ ਦੇ ਕੇ ਸਿੱਖੀ ਨੂੰ ਢਾਹ ਲਾਈ ਆ ਉਹਨਾਂ ਨੂੰ ਮੰਗਿਆ ਕਰਦਾ ਰਹੂੰਗਾ ਤੁਹਾਡਾ ਸਾਥ ਕਹੀਦਾ ਮੈਨੂੰ ਉਹਨਾਂ ਦੀ ਧੌਣ ਦੇ ਉੱਤੇ ਮੈਂ ਗੋਡਾ ਰੱਖਦਾ ਰਹੂੰਗਾ ਮੈਂ ਫੇਰ ਦੱਸ ਦਵਾਂ ਕਿ 95% ਚੰਗੀ ਸੋਚ ਵਾਲੇ ਕਿਸਾਨ ਜੱਟ ਉਹ ਮੇਰੇ ਭਰਾ ਨੇ ਪੰਜਾਬ ਦੇ ਰਹਿਣ ਵਾਲੇ Hindu ਮੇਰੇ ਭਰਾ ਨੇ ਮੁਸਲਮਾਨ ਮੇਰੇ ਭਰਾ ਨੇ ਸਿੱਖ ਮੈਂ ਆ ਤੇ ਮੇਰੇ ਸਿੱਖ ਭਰਾ ਨੇ ਜੈਨੀ ਬੋਧੀ ਮੇਰੇ ਭਰਾ ਨੇ ਐਸੀ ਵੀ ਸੀ ਮੇਰੇ ਭਰਾ ਨੇ ਔਰ ਸਾਰੇ ਜਿੰਦਾਬਾਦ ਨੇ ਐਸਸੀਬੀਸੀ ਜਿੰਦਾਬਾਦ 5% ਜਾਤ ਹੰਕਾਰੇ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਸਿੱਖੀ ਸਿਧਾਂਤ ਜਿਹੜੇ ਨੇ ਉਹਨਾਂ ਤੋਂ ਲੋਕਾਂ ਦਾ ਭਰੋਸਾ ਉੱਠਦਾ ਜਾ ਰਿਹਾ ਇੱਕ ਤੇ ਉਹ ਜਿਹੜੇ ਸਿਰਾਂ ਤੇ ਪੱਗਾ ਬੰਨਦੇ ਨਹੀਂ ਆ ਸਿਰਾਂ ਚ ਪੱਗਾ ਚ ਸਿਰਫ ਸਾਇਏ ਹੋਏ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਪਿੰਡਾਂ ਦੇ ਸ਼ਮਸ਼ਾਨ ਘਾਟ ਵੱਖਰੇ ਹੁੰਦੇ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਪਿੰਡਾਂ ਦੇ ਗੁਰਦੁਆਰੇ ਵੱਖੋ ਵੱਖਰੇ ਨੇ ਜਿਹੜੇ ਮੱਤੇ ਪਾਉਂਦੇ ਆ ਗਰੀਬਾਂ ਮਜ਼ਦੂਰਾਂ ਦੇ ਖਿਲਾਫ ਜਿਹੜੇ ਤਸ਼ੱਦਦ ਕਰਦੇ ਆ ਧੀਆਂ ਪੈਣਾ ਦੀ ਪੱਤ ਰੋਲਦੇ ਆ ਗਰੀਬਾਂ ਮਜ਼ਦੂਰਾਂ ਦੀਆਂ ਧੀਆਂ ਪੈਣਾ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਉਹਨਾਂ ਦੀਆਂ ਇੱਜ਼ਤਾਂ ਦਾ ਖੇਡਦੇ ਆ ਉਹਨਾਂ 5% ਲੋਕਾਂ ਦੇ ਉੱਤੇ ਆਪਾਂ ਸਾਰੇ ਜਣੇ ਜੋ ਕਿ ਤੈਗੋ ਨਾ ਪਰੋਬ ਕਾਰ ਕੇ ਉਹਨਾਂ ਦੀ ਧੌਣ ਤੇ ਗੋਡਾ ਰੱਖ ਦਿੱਗੇ ਇਹਨਾਂ 5% ਇਹਨਾਂ ਦੀ ਕੋਈ ਔਕਾਤ ਨਹੀਂ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਸਕਣ 95% ਚੰਗੀ ਸੋਚ ਵਾਲੇ ਜੱਟ ਮੇਰੇ ਭਰਾ ਨੇ ਉਹਨਾਂ ਦੀਆਂ ਧੀਆਂ ਪੈਣਾ ਮੇਰੀਆਂ ਧੀਆਂ ਪੈਣਾ ਨੇ ਮੈਂ ਆਪਣੀਆਂ ਧੀਆਂ ਪੈਣਾ ਦੇ ਬਾਰੇ ਕਦੀ ਮਾੜਾ ਨਹੀਂ ਬੋਲ ਸਕਦਾ ਕਿਉਂਕਿ ਅਸੀਂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਲਾ ਲੈ ਕੇ ਚੱਲ ਰਹੇ ਹਾਂ ਲੇਕਿਨ ਅਸੀਂ ਆਪ ਜੀ ਨੂੰ ਇਹੀ ਕਹਿੰਦੇ ਆ 95% ਚੰਗੀ ਸੋਚ ਵਾਲੇ ਜੱਟ ਭਰਾ ਕਿਸਾਨ ਭਰਾ ਉਹ ਅਸੀਂ ਤੁਹਾਡੇ ਭਰਾ ਆ ਤੁਸੀਂ ਸਾਡੇ ਉਹ ਅਸੀਂ ਤੁਹਾਡੇ ਆ ਪਰ ਬੇਨਤੀ ਆ ਕਿ ਧਰਤੀ ਹੇਠਲਾ ਪਾਣੀ ਬਚਾਈਏ ਗੁਰਬਾਣੀ ਦਾ ਨਿਰਾਦਰ ਨਾ ਕਰੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਤੁਹਾਨੂੰ ਮੰਨਣਾ ਪੈਣਾ ਜੇ ਸਾਡੀ ਗੁਰਬਾਣੀ ਨੇ ਕਹਿਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਤੇ ਹਰ ਹੀਲੇ ਵਸੀਲੇ ਅਸੀਂ ਆਪਣੀ ਧਰਤੀ, ហេਠਲਾ ਪਾਣੀ ਬਚਾਈਏ, ਨਿੱਜੀ ਫਾਇਦਿਆਂ ਦੇ ਲਈ ਉਹ ਫਸਲਾਂ ਦਾ ਤਿਆਗ ਕਰੀਏ ਜਿਹੜੀਆਂ ਸਰਕਾਰਾਂ ਨੇ ਥੋਪ ਦਿੱਤੀਆਂ ਪੰਜਾਬ ਦੇ ਉੱਤੇ ਔਰ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੁੰਦਾ। ਆਪਣੀ ਗੁਰਬਾਣੀ ਨੂੰ ਪਹਿਲ ਦੇਵੋ, ਗੁਰਬਾਣੀ ਦੇ ਸਿਧਾਂਤਾਂ ਨੂੰ ਪਹਿਲ ਦੇਵੋ। ਤੇ ਫਿਰ ਇੱਕ ਵਾਰ ਕਹਨਾ ਕਿਸ ਜਾਂਦੇ ਹੋਏ 2023 ਸਾਲ ਦੇ ਵਿੱਚ ਅਗਰ ਮੇਰੇ ਕੋਲ ਕੋਈ ਉੱਚਾ ਨੀਵਾ ਬੋਲਿਆ ਗਿਆ ਹੋਵੇ ਤੇ ਤੁਸੀਂ ਮੈਨੂੰ ਆਪਣਾ ਭਰਾ ਸਮਝ ਕੇ ਨਿਦਾਨ ਸਮਝ ਕੇ ਮਾਫ ਕਰਦੇ ਹੋ 2024 ਦੇ ਵਿੱਚ ਅਸੀਂ 5 ਚਾਰ ਸਾਲ ਨੂੰ ਕੰਮ ਕਰਦੇ ਹੋਏ ਅੱਗੇ ਵਧਾਂਗੇ ਮੈਂ ਤੁਹਾਣਾ ਵਾਦਾ ਕਰਦਾ ਪਰ ਇਹ ਯਾਦ ਰੱਖਿਓ ਵੀ ਮੈਂ ਹਮੇਸ਼ਾ ਕੜਮ ਚੋਧਰੀਆਂ ਨੂੰ ਬੋਲਦਾ ਜਿਵੇਂ 5% जाट ਹੰਕਾਰੇ ਨੇ ਕੜਮ ਚੋਧਰੀ ਅਗਰ ਮੇਰੇ ਕੋਈ ਵੀ ਸ਼ਬਦ ਬੋਲੇ ਨੇ ਉਹਨਾਂ ਲਈ ਬੋਲੇ ਨੇ ਇਹ 5% ਘਰਮ ਚੋਦਰੀ ਔਰ ਉਹ ਗਾਣ ਵਾਲੇ ਸਿੰਗਰ ਜਿਹੜੇ ਪੰਜਾਬ ਦੇ ਵਿੱਚ ਸਿੱਖੀ ਸਿਧਾਤਾ ਨੂੰ ਢਾਹ ਲਾਉਂਦੇ ਹੋਏ ਜਾਤਾਂ ਦੇ ਨਾਮ ਲੈ ਕੇ ਧੀਆਂ ਪਣਾ ਦਾ ਗਾਣਿਆਂ 'ਚ ਜ਼ਿਕਰ ਕਰਦੇ ਆ ਉਹਨਾਂ ਦੀ ਧੌਣ ਦੇ ਉੱਤੇ ਗੋਡਾ ਰੱਖਾਂਗੇ 2024 'ਚ ਯਾਦ ਰੱਖਿਓ ਤੁਹਾਡੇ ਸਾਥ ਦੀ ਲੋੜ ਆ ਮੈਂ ਆਪਣੇ ਜੱਟ ਭਰਾਵਾਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਭਰਾਵੋ ਜੱਟ ਦਾ ਕਿਰਦਾਰ ਇਹਨਾਂ ਗਾਣ ਵਾਲਿਆਂ ਨੇ ਖਰਾਬ ਕਰ ਦਿੱਤਾ ਤੇ ਇਹਨਾਂ ਦੀ ਫੁਕਰੀਆਂ ਦੀ ਵਜ੍ਹਾ ਕਰਕੇ ਫਿਰ ਲੋਕ ਜੱਟਾਂ ਤੋਂ ਨਫ਼ਰਤ ਕਰਦੇ ਆ ਇਸ ਕਰਕੇ ਤੁਸੀਂ ਪ੍ਰਯਾਸ ਕਰੋ ਮੈਂ ਚੰਗੀ ਸੋਚ ਵਾਲੇ 95% ਆਪਣੇ ਜੱਟ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਉਹ ਤੁਸੀਂ ਕੋਸ਼ਿਸ਼ ਕਰੋ ਤੁਹਾਡੇ ਵਾਲਾ ਕੰਮ ਮੈਂ ਕਰਦਾ ਆ ਤੇ ਫਿਰ ਤੁਸੀਂ ਮੈਨੂੰ ਕਹਿੰਦੇ ਆ ਵੀ ਇਹ ਗੱਤ ਬੋਲਦਾ ਮੈਂ ਕਦੀ ਮਾੜਾ ਨਹੀਂ ਬੋਲਦਾ ਮੈਂ ਪੜਿਆ ਲਿਖਿਆ ਵਿਅਕਤੀ ਆ ਸੰਵਿਧਾਨ ਦੇ ਧਾਇਰੇ 'ਚ ਤੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲਣ ਵਾਲਾ ਆ ਮੈਂ ਤੁਸੀਂ ਕੋਸ਼ਿਸ਼ ਕਰੋ ਕਿਉਂਕਿ ਇਹ ਜਦੋਂ ਗੌਣ ਵਾਲੇ ਜੱਟਾਂ ਜੱੱਤੀ ਦਾ ਜ਼ਿਕਰ ਕਰਕੇ ਉਹਦੇ ਗਰਦਾਰ ਖੁਸ਼ੀ ਕਰਦੇ ਆ ਸਾਡ ਤੋਂ ਬਰਦਾਸ਼ਤ ਨਹੀਂ ਹੁੰਦਾ ਭਰਾਵੋ ਤੁਸੀਂ ਸਾਡੇ ਭਰਾ ਆ ਇਸ ਕਰਕੇ ਅਸੀਂ ਤੁਹਾਨੂੰ ਕਹਿੰਨੇ ਆ ਇਹ ਤੁਸੀਂ ਕੋਸ਼ਿਸ਼ ਕਰੋ ਇਹਨਾਂ ਦੀ ਧੁੰਨ ਤੇ ਗੋੜਾ ਰੱਖੋ ਆਵਾਜ਼ ਚੁੱਕੋ ਇੱਕ ਮਤਾ ਪਾਓ ਆਪਣੀਆਂ ਜਥੇਬੰਦੀਆਂ ਨੂੰ ਕਹੋ ਸਰਕਾਰ ਨੂੰ ਨੋਟਿਸ ਦੇ ਵੀ ਜਿਹੜਾ ਗਉਣ ਵਾਲਾ ਉਹ ਇਦਾਂ ਦਾ ਕਰਦਾ ਤੇ ਜੇ ਫਰਜ ਕਰ ਲੋ ਪੀ ਐਸਵਾਈਐਲ ਵਰਗੇ ਗਾਣੇ ਜਾਂ ਇਦਾਂ ਦੇ ਹੋਰ ਨਹੀਂ ਗਾਣੇ ਜੇ ਸਰਕਾਰਾਂ ਬੈਨ ਕਰਾ ਕੇ YouTube ਤੋਂ ਬੈਨ ਕਰਾ ਸਕਦੀਆਂ ਤੇ ਇਦਾਂ ਦੇ ਜਾਤੀਵਾਦਤ ਹਥਿਆਰਿਆਂ ਨੂੰ ਪ੍ਰਮੋਟ ਕਰਨ ਵਾਲੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਔਰ ਜਾਤਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਬੈਨ ਹੋਣੇ ਚਾਹੀਦੇ ਆ ਮੇਰੇ ਵੀਰੋ ਔਰ ਜਾਤੀ ਦਾ ਨਾਮ ਲੈ ਕੇ ਧੀਆਂ ਪਾਣਾ ਨੂੰ ਗਾਣਿਆਂ ਦੇ ਵਿੱਚ ਉਹਨਾਂ ਦੇ ਲੱਖ ਮੰਨੇ 20 ਲੱਖ 8 ਕੁੜੀ ਦਾ ਇਹ ਭਾਜੀ ਪੰਜਾਬ ਦੇ ਵਿੱਚ ਸਾਡੇ ਗੁਰੂਆਂ ਦੀ ਸੋਚ ਨੂੰ ਇਹ ਗੁਰੂਆਂ ਦੀ ਸੋਚ ਨੂੰ ਢਾਹ ਲਾਉਦੇ ਆ ਇਹ ਗਾਣੇ ਸਾਡੇ ਗੁਰੂਆਂ ਦੀ ਸੋਚ ਦੇ ਆਪੋਜ਼ਿਟ ਖੜੇ ਆ ਇਹ ਗਾਣੇ ਇਹਨਾਂ ਦਾ ਵਿਰੋਧ ਕਰੋ ਹਸਣਾ ਖੇਡਣਾ ਬਣਕਾ ਚਾਓ ਚੰਗੇ ਗਾਣੇ ਸੁਣੋ ਚੰਗੇ ਬਹੁਤ سارے ਕਲਾਕਾਰ ਨੇ ਜਿਹੜੇ ਅੱਛੀ ਉਹਨਾਂ ਦੀ ਕਲਮ ਹੈ ਤੇ ਉਹਨਾਂ ਦੀ ਗਾਇਕੀ ਵੀ ਅੱਛੀ ਆ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਨਸ਼ਿਆਂ ਨੂੰ ਸ਼ਰਾਬ ਨੂੰ ਫੀਮ ਨੂੰ ਪ੍ਰਮੋਟ ਕਰਨ ਵਾਲੇ ਧੀਆਂ ਪੇਣਾ ਦਾ ਜਾਤ ਦਾ ਨਾਮ ਲੈ ਕੇ ਗਾਣੇ ਬਣਨ ਵਾਲੇ ਉਹਨਾਂ ਦਾ ਵਿਰੋਧ ਕਰੋ ਭਰਾਵੋ ਇਹ ਤੁਹਾਡੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੈਂ ਤੁਹਾਡੇ ਨਾਲ ਮੇਰੇ ਵੀਰੋ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ 2024 ਕੁਝ ਘੰਟੇ ਰਹਿ ਗਏ ਨੇ ਹੁਣ ਇਸ ਟਾਈਮ ਸ਼ਾਮ ਦੇ ਵੱਜ ਚੁੱਕੇ ਆ 6:42 ਮਿੰਟ ਹੋਇਆ ਮੇਰੀ ਘੜੀ ਦੇ ਉੱਤੇ ਤੇ ਮੈਂ ਆਪ ਜੀ ਦੀ ਕਚਹਿਰੀ ਦੇ ਵਿੱਚ ਆਇਆ ਹੋਇਆ ਕੁਝ ਘੰਟਿਆਂ ਬਾਅਦ 2024 ਚੜ ਜਾਣਾ 2024 ਦੇ ਵਿੱਚ ਵੀ ਅਸੀਂ ਨਵਾਂ ਰੈਜ਼ੋਲੂਸ਼ਨ ਲਵਾਂਗੇ ਨਵੀਂ ਸੰਕਲਪ ਲਵਾਂਗੇ ਤੇ ਤੁਹਾਡੇ ਨਾਲ ਵਾਅਦੇ ਕਰਾਂਗੇ ਔਰ ਵਾਅਦੇ ਉਹ ਕਰਾਂਗੇ ਪੱਥਰ ਤੇ ਲਕੀਰ ਹੋਣਗੇ ਪਿੱਛੇ ਨਹੀਂ ਮੁੜਾਂਗੇ ਨਾ ਕਦੀ ਵਿਕਾਂਗੇ ਨਾ ਕਦੀ ਝੁੱਕਾਂਗੇ ਤੇ ਨਾ ਕਦੀ ਰੁਕਾਂਗੇ ਤੇ ਜਿਹੜੇ 5% ਕੜਮ ਚੋਦਰੀਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅੱਤ ਚੁੱਕੀ ਪਈ ਆ ਉਹਨਾਂ ਦੀ ਧੌਣ ਦੇ ਉੱਤੇ ਘੋੜਾ ਰੱਖਦੇ ਆਏ ਆ ਤੇ ਰੱਖਾਂਗੇ ਉਹਨਾਂ ਦੀ ਸ਼ਮਤ ਆਈ ਦੋ 2024 ਦੇ ਵਿੱਚ ਇੰਨੀਆਂ ਕਿ ਬੇਨਤੀਆਂ ਮੈਂ ਤੁਹਾਡੇ ਚਰਮਾਚ ਕਰਦੀਆਂ ਸੀਗੀਆਂ ਤੁਹਾਡੀ ਤੰਦਰੁਸਤੀ ਭਰੀ ਲੰਮੀ ਉਮਰ ਦੀ ਮੈਂ ਉਸ ਅਕਾਲ ਪੁਰਖ ਦੇ ਚਰਨਾ ਦੇ ਵਿੱਚ ਅਰਦਾਸ ਕਰਦਾ ਆ ਕਿ ਤੁਸੀਂ ਦਿਨ ਦੁਗਣੀ ਰਾਤ ਚੁਗਣੀ ਤਰਕੀਆਂ ਕਰੋ ਖੁਸ਼ ਰਹੋ ਤੁਹਾਡੇ ਪਰਿਵਾਰ ਦੇ ਉੱਤੇ ਸਰਬ ਦੇ ਉੱਤੇ ਅਕਾਲ ਪੁਰਖ ਮਿਹਰ ਭਰਿਆ ਹੱਥ ਰੱਖੇ ਤੁਸੀਂ ਤੁਸੀਂ ਤੰਦਰੁਸਤੀ ਭਰੀ ਲੰਮੀ ਜ਼ਿੰਦਗੀ ਤੁਹਾਡੀ ਹੋਵੇ ਇਹ ਮੈਂ ਅਰਦਾਸ ਕਰਦਾ ਹਾਂ 2024 ਆ ਰਿਹਾ ਹੈ ਔਰ ਨਵੇਂ ਸੰਕਲਪ ਲਈਏ ਆਪਣੇ ਸਮਾਜ ਦੀ ਬਾਹ ਫੜੀਏ ਦਬੇ ਕੁਚਲੇ ਲੋਕਾਂ ਦੀ ਬਾਹ ਫੜੀਏ ਹਰ ਧਰਮ ਨੂੰ ਪਿਆਰ ਕਰੀਏ ਹਿੰਦੂ ਮੁਸਲਮ ਸਿੱਖ ਈਸਾਈ ਆਪਸ ਵਿੱਚ ਹਮ ਭਾਈ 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 ਚਰਕਸਾਲ ਨੂੰ ਵਧਾਈਏ ਤੇ ਜਿਹੜੇ ਅਖੋਤੀ ਜਾਤ ਹੰਕਾਰੇ ਜਿਹੜੇ ਆਪਣੇ ਹੀ ਧਰਮ ਦੇ ਗਰੀਬ ਲੋਕਾਂ ਨਾਲ ਜ਼ੁਲਮ ਕਰਦੇ ਆ ਉਹਨਾਂ ਦੀ ਧੌਣ ਤੇ ਗੋਡਾ ਰੱਖੀਏ 2024 ਨਵੇਂ ਸਾਲ ਦੀਆਂ ਐਡਵਾਂਸ ਦੇ ਵਿੱਚ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਚੜ੍ਹਦੀ ਕਲਾ ਦੇ ਵਿੱਚ ਨਵੋ ਸਾਡਾ ਇੱਕ ਜਿੰਦਾਬਾਦ Hindu Muslim Sikh ਸਾਈਆਂ ਦਾ ਇੱਕ ਜਿੰਦਾਬਾਦ SCBC ਜਿੰਦਾਬਾਦ Hindu ਭੈਣ ਭਰਾ ਜਿੰਦਾਬਾਦ ਜੈਨੀ ਬੋਦੀ ਜਿੰਦਾਬਾਦ ਇਸਾਈ ਭਾਈਚਾਰਾ ਜਿੰਦਾਬਾਦ ਸਿੱਖ ਭਾਈਚਾਰਾ ਜਿੰਦਾਬਾਦ ਸਾਰੇ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਪੀਨ ਜੈ ਭਾਰਤ ਜੈ ਸੰਵਿਧਾਨ ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ ਜੈ ਮਸੀਹ ਦੀ ਮਹਾਰਾਜ ਤਕਬੀਰ ਅੱਲਾਹੁ ਅਕਬਰ ਨਮੋ ਵਦਾ ਜੈਪੀਨ ਜੈ ਭਾਰਤ ਚੰਦੀ ਕਲਾਚ ਨਬੋ ਇੱਕ ਵਾਰ ਫਿਰ 2024 ਦੀਆਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾ ਤੁਹਾਡੇ ਲਈ ਇਹ ਸਾਲ ਬਹੁਤ ਖੁਸ਼ੀਆਂ ਭਰਿਆ ਰਹੇ ਕਿਸੇ ਨੂੰ ਤਤੀਵਾ ਨਾ ਲੱਗੇ ਚੜ੍ਹਦੀ ਕਲਾ ਚ ਰਹੋ ਤੁਸੀਂ ਸਾਰੇ ਜਾਨੋ। ਅਗਰ ਕੋਈ ਸ਼ਬਦ ਮੇਰੇ ਮੂੰਹ ਚੋਂ ਫालतू ਨਿਕਲ ਗਿਆ ਹੋਵੇ ਤੇ ਤੁਹਾਡਾ ਭਰਾ ਆਖਿਮਾ ਦਾ ਜਾਚਕ ਹੈ। ਧੰਨਵਾਦ। ਲਵ ਯੂ। ਲਵ ਯੂ ਮੇਰੇ ਵੀਰੋ ਤੁਸੀਂ ਮੇਰੀ ਤਾਕਤ ਆ। ਤੁਹਾਡੇ ਨਾਲ ਹੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦੀ ਸਰਵਾਰੀ ਆ। ਚੜ੍ਹਦੀਆਂ ਕਲਾਵਾਂ ਚ ਰਹੋ। ਆਪਣੇ ਭਾਰਤ ਦੇ ਤਿਰੰਗੇ ਨੂੰ ਅਸੀਂ ਬੁਲੰਦ ਕਰੀਏ, ਭਾਰਤ ਦੇ ਸੰਵਿਧਾਨ ਨੂੰ ਮੰਨੀਏ, ਸੰਵਿਧਾਨ ਦੇ ਦਾਇਰੇ ਚ ਰਹੀਏ। ਔਰ ਆਪਣੇ ਲੋਕਾਂ ਨੂੰ ਜਾਗਰੂਕ ਕਰਿਏ এডਿਕੇਸ਼ਨ ਵੱਲ ਉਹਨਾਂ ਨੂੰ ਮੋੜ ਕਰੀਏ ਗਰੀਬਾਂ ਮਜ਼ਦੂਰਾਂ ਦੇ ਬੱਚਿਆਂ ਨੂੰ এডਿਕੇਸ਼ਨ ਦਈਏ